ਕ੍ਰਿਕਟ ਦੇ ਵਿੱਚ ਵਿਰਾਟ ਕੋਹਲੀ ਆਉਂਦਾ ਬੜੀ ਅਗਰੈਸਿਵ ਅਪਰੋਚ ਦੇ ਨਾਲ, ਹਨਾ? ਤੇ ਇੰਡਸਟਰੀ ਦੇ ਵਿੱਚ ਪਹਿਲਾਂ ਬੱਬੂ ਮਾਨ ਜਦੋਂ ਆਇਆ ਆਇਆ ਸੀ, ਮਤਲਬ ਆਇਆ ਨਹੀਂ ਕਾਫੀ ਦੇਰ ਰਿਹਾ, ਹੁਣ ਚਲੋ ਹੁਣ ਚਲੋ ਕਈ ਕਈ ਕ੍ਰੈਸ਼ ਜਿਹੇ ਹੋ ਗਏ, ਪਰ ਪਹਿਲਾਂ ਉਹਦੀ ਅਗਰੈਸਿਵ ਅਪਰੋਚ ਰਹੀ।
ਹੂੰ।
ਤੇ ਲੋ ਤੇ ਤੁਸੀਂ ਵੀ ਉਸ ਹਿਸਾਬ ਨਾਲ ਮਾਝੇ ਲੋਕ ਅਗਰੈਸਿਵ ਜਿਹੀ ਅਪਰੋਚ ਨਾਲ ਆਏ ਹੋ। ਤੁਸੀਂ ਕਿਸੇ ਪਲਾਨ ਨਾਲ ਆਏ ਹੋ ਵੀ ਅਗਰੈਸਿਵ ਅਪਰੋਚ ਨੂੰ ਲੋਕ ਪਸੰਦ ਕਰਦੇ, ਕਿ ਸੁਭਾਅ ਹੀ ਹੈ ਤੁਹਾਡਾ, ਤਬੀਅਤ ਹੀ ਇਹੋ ਜਿਹੀ ਹੈ?
ਨਹੀਂ ਬਈ, ਕੋਈ ਪਲਾਨ ਨਹੀਂ, ਕੋਈ ਪਲਾਨ ਨਹੀਂ ਬਈ। ਜਿਹੜੇ ਮੈਨੂੰ ਬਚਪਨ ਤੋਂ ਜਾਣਦੇ ਆ, ਜਿਹੜੇ ਬਚਪਨ ਤੋਂ ਅੱਜ ਤੋਂ ਕਿੰਨੇ ਸਾਲ ਪੁਰਾਣੇ ਜਾਣਦੇ, ਮੈਂ ਕਹਿੰਦਾ ਜਿਹੜੇ ਬੰਦੇ ਮੇਰੇ ਨਾਲ ਪਹਿਲੀ ਦੂਜੀ ਤੋਂ ਵੀ ਪੜ੍ਹੇ ਨੇ ਨਾ, ਉਹ ਮੇਰਾ ਸੁਭਾਅ ਜਾਣਦੇ ਆ ਵੀ ਮੈਂ ਸ਼ੁਰੂ ਤੋਂ ਹੀ ਇੱਦਾਂ ਦਾ, ਵੀ ਮੇਰਾ ਸੁਭਾਅ ਸ਼ੁਰੂ ਤੋਂ ਹੀ ਇੱਦਾਂ ਰਿਹਾ।
ਹੂੰ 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 ਹੂੰ
ਥੋੜ੍ਹੇ ਜਿਹੇ ਤਿੱਖੇ ਸੁਭਾਅ ਦੇ ਸੀ ਤੇ ਨਰਮ ਨਰਮਾਈ ਵੀ ਬਹੁਤ ਜ਼ਿਆਦੀ ਆ।
ਹੂੰ ਹੂੰ
ਇਸ ਨਰਮਾਈ ਦਾ ਫਾਇਦਾ ਚੁੱਕ ਕੇ ਬਈ ਬਹੁਤ ਲੋਕਾਂ ਨੇ ਧੋਖੇ ਕੀਤੇ ਆ, ਤਾਂ ਕਰਕੇ ਉਹ ਨਰਮਾਈ ਵਾਲਾ ਵਰਜਨ ਥੋੜ੍ਹਾ ਜਿਹਾ ਘਟਾ ਤਾ, ਅਗਰੈਸ਼ਨ ਵਾਲਾ ਵਧਾ ਤਾ।
ਹੂੰ
ਇਹ ਲੋੜ ਸੀ, ਸਮੇਂ ਸਮੇਂ ਦੀ ਲੋੜ ਹੁੰਦੀ ਆ, ਅਸੀਂ ਕੀ ਕਰਨਾ, ਕਿੱਦਾਂ ਵਿਚਰਨਾ।
ਹੂੰ
ਕਹਿੰਦੇ ਜੈਸਾ ਦੇਸ ਵੈਸਾ ਭੇਸ, ਹੈ ਨਾ।
ਹੂੰ ਬਿਲਕੁਲ।
ਇਹ ਸਮੇਂ ਸਮੇਂ ਨਾਲ ਕਿਵੇਂ ਵਿਚਰਨਾ, ਕੀ ਧਾਰਨਾ ਸਾਡੀ ਬਦਲਦੀ ਰਹਿੰਦੀ ਆ, ਪਰ ਬੰਦਾ ਉਹੀ ਰਹਿੰਦਾ।
ਹੂੰ ਹੂੰ
ਹੁਣ ਸਾਡੇ ਵਿਚਾਰ ਕਿਤੇ ਨਾ ਕਿਤੇ ਚੇਂਜ ਹੁੰਦੇ ਰਹਿੰਦੇ ਨੇ, ਪਰ ਇਨਸਾਨ ਉਹੀ ਰਹਿੰਦਾ।
ਹੂੰ ਹੂੰ
ਇਹ ਮੇਰੀ ਵਿਚਾਰਧਾਰਾ ਬਈ, ਅਗਰੈਸ਼ਨ ਬਚਪਨ ਤੋਂ ਹੀ ਐਵੇਂ ਆ, ਪਰ ਨਰਮਾਈ ਬਹੁਤ ਜ਼ਿਆਦੀ ਆ।
ਹੂੰ ਜੀ।
ਮੈਂ ਜਿੰਨਾ ਲੋਕਾਂ ਨਾਲ ਮਿੱਠੇ ਹੋ ਕੇ ਚੱਲਿਆ ਨਾ ਬਈ, ਬਹੁਤ ਜ਼ਿਆਦਾ ਚੱਲੇ।
ਹੂੰ
ਈਵਨ ਕਿ ਤੁਸੀਂ ਮੰਨੋਗੇ, ਮੈਨੂੰ ਪਤਾ ਸੀ ਮੇਰੇ ਨਾਲ ਕਈ ਵਾਰ ਕਈ ਚੀਜ਼ਾਂ 'ਚ ਮੈਨੂੰ ਪਤਾ ਵੀ ਲੱਗ ਗਿਆ ਇਹ ਮੇਰੇ ਨਾਲ ਧੋਖਾ ਹੋਣ ਡਿਆ, ਮੇਰੇ ਨਾਲ ਧੋਖਾ ਕੀਤਾ ਜਾ ਰਿਹਾ, ਮੇਰੇ ਨਾਲ ਮਾੜੀ ਕੀਤੀ ਜਾ ਰਹੀ।
ਹੂੰ ਹੂੰ
ਮੈਂ ਤਾਂ ਵੀ ਇਹ ਚੀਜ਼ ਜਰਦਾ ਰਿਹਾ।
ਹੂੰ ਆਪਾਂ ਅਗਲੇ ਨੂੰ ਸ਼ੋਅ ਅਗਲੇ ਨੂੰ ਸ਼ੋਅ ਕਰਦੇ ਹੁੰਦੇ ਵੀ ਇਹ ਤਾਂ ਮੈਨੂੰ ਪਤਾ ਹੈ, ਕਈ ਵਾਰੀ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਉਹਨੂੰ ਬੁਰਾ ਨਾ ਲੱਗੇ।
ਮੈਂ ਕਿਹਾ ਯਾਰ ਕੋਈ ਨਾ, ਇਹ ਆਪਣਾ ਭਰਾ ਵਾ। ਨਾ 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 ਨਾ, ਮੈਨੂੰ ਐ ਸੀ ਵੀ ਇਹ ਮੇਰਾ ਭਰਾ ਵਾ, ਇਹਨੂੰ ਧੋਖਾ ਦੇ ਲੈਣ ਦੇ, ਕੋਈ ਗੱਲ ਨਹੀਂ।
ਹਾਂ ਹਾਂ ਦੇ ਲੈ ਸਵਾ ਇਹਨੂੰ ਲੈਣ ਦੇ ਸਵਾਦ।
ਮੈਂ ਕਿਹਾ ਕਦੀ ਤੇ ਰੁਕੂਗਾ।
ਹੂੰ
ਪਰ ਤੁਸੀਂ ਐਡੀ ਬੇਸ਼ਰਮੀ ਕਈ ਲੋਕਾਂ ਦੀ, ਤੁਸੀਂ ਮੰਨੋਗੇ ਵੀ ਮੈਨੂੰ ਪਤਾ ਸੀ ਵੀ ਚਲੋ ਧੋਖਾ ਦੇਤਾ, ਹੁਣ ਸ਼ਾਇਦ ਰੁਕ ਜੂ, ਚਲੋ ਦੁਬਾਰਾ ਧੋਖਾ ਦੇਤਾ, ਸ਼ਾਇਦ ਹੁਣ ਰੁਕ ਜੂ, ਚਲੋ ਅਜੇ ਥੋੜ੍ਹਾ ਜਿਹਾ ਧੋਖਾ ਹੋਰ ਦੇਤਾ, ਹੁਣ ਰੁਕ ਜੂ।
ਹੂੰ, ਬਹੁਤ ਲਾ ਦਿੰਦੇ ਨੇ। ਹੂੰ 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 ਹੂੰ
ਪਰ ਐਡੇ ਬੇਸ਼ਰਮ ਲੋਕ ਨੇ, ਜਦ ਤੱਕ ਛੱਤਰ ਨਹੀਂ ਵਿਖਾਉਂਦੇ ਤੁਸੀਂ ਤਦ ਤੱਕ ਰੁਕਦੇ ਨਹੀਂ।
ਅੱਛਾ, ਫਿਰ ਛਿੱਤਰ ਵਿਖਾਇਆ ਪਰ ਹੈਂ।
ਜਦੋਂ ਤੱਕ ਛਿੱਤਰ ਨਹੀਂ ਵਿਖਾਉਂਦੇ ਤਦ ਤੱਕ ਲੋਕ ਨਹੀਂ ਰੁਕਦੇ, ਤਾਂ ਛਿੱਤਰ ਕਾਇਮ ਕਰਨਾ ਪਿਆ।
ਹੂੰ
ਨਹੀਂ ਤੇ ਲੋਕ ਤੇ ਕਈ ਬੇਸ਼ਰਮ ਬੜੇ ਹੋ ਗਏ ਸੀ, ਠੱਗੀਆਂ ਠੁੱਗੀਆਂ ਮਾਰ ਲੀਆਂ, ਇੱਦਾਂ ਕਰ ਲਿਆ, ਉੱਦਾਂ ਕਰ ਲਿਆ।
ਹੂੰ
ਲੋਕਾਂ ਨੇ ਤੇ ਪੂਰਾ ਪਲਾਨ ਬਣਾਇਆ ਵੀ ਇਹਨੂੰ ਖਤਮ ਕਰ ਦਿਓ।
ਹੂੰ ਪਹਿਲਾਂ ਤੁਸੀਂ ਭੋਲੇ ਜਿਹੇ ਤਰੀਕੇ ਨਾਲ ਚੱਲਦੇ ਰਹੇ ਵੀ ਚਲ ਕੋਈ ਚੱਕਰ ਨਹੀਂ।
ਜਿਹੜੇ ਲੋਕ ਮੈਨੂੰ ਉਹੀ ਦੱਸ ਰਿਹਾ, ਜਿਹੜੇ ਜਿਹੜੇ ਪੁਰਾਣੇ ਜਾਣਦੇ, ਹਾਂ, ਛਿੱਤਰ ਕਾਇਮ ਕਰਕੇ ਚੱਲ।
ਨਹੀਂ ਹੁਣ ਫਿਰ ਪੂਰਾ ਛਿੱਤਰ ਹੁਣ ਹੁਣ ਨਹੀਂ, ਹੁਣ ਕਰੰਟ ਸਥਿਤੀ ਕੀ ਹੈ? ਹੁਣ ਛਿੱਤਰ ਕਾਇਮ ਕਰਕੇ ਚੱਲਦੇ ਹੋ? ਅੱਛਾ, ਹੁਣ ਨਹੀਂ ਤਾਂ ਮਤਲਬ।
ਮਹਾਰਾਜ ਤੋਂ ਡਰੀਦਾ ਵਾ, ਮਹਾਰਾਜ ਦੇ ਅੱਗੇ ਧੌਣ ਨੀਵੀਂ ਰੱਖੀਦੀ ਆ, ਤੇ ਜਿਹੜੇ ਬੰਦੇ ਦੋਗਲੇ ਨੇ ਉਹਨਾਂ ਅੱਗੇ ਧੌਣ ਕੈੜੀ ਰੱਖੀਦੀ ਆ, ਉਹਨਾਂ ਅੱਗੇ ਛਿੱਤਰ ਪੂਰਾ ਕਾਇਮ ਰੱਖੀਦਾ।
ਹੂੰ ਬਿਲਕੁਲ ਬਿਲਕੁਲ, ਪਰਮਾ- ਪਰਮਾਤਮਾ ਚ। ਹੂੰ ਹੂੰ ਠੀਕ
ਇਹ ਜੋ ਉਸ ਜ਼ਿੰਦਗੀ ਜੀਣ ਦਾ ਅਸੂਲ ਆ ਵੀ ਫੁਕਰੀ ਕੋਈ ਨਹੀਂ, ਉਹੋ ਜਿਹੀ ਗੱਲ ਕੋਈ ਨਹੀਂ ਕਹਿਣੀ ਜੋ ਆਪਾਂ ਕਰ ਨਹੀਂ ਸਕਦੇ।
ਜੀ, ਠੀਕ ਹੈ ਭਾਈ। ਹੂੰ ਬਿਲਕੁਲ ਬਿਲਕੁਲ।
ਜਿੰਨੀ ਕੁ ਚੀਜ਼ ਸਾਡੀ ਲੱਤਾਂ ਭਾਰ ਝੱਲਦੀਆਂ, ਸਾਡੇ ਪੱਬਾਂ 'ਚ ਜ਼ੋਰ ਆ, ਉਨੀ ਕੁ ਚੀਜ਼ ਬੋਲੀ ਦੀ ਆ।
ਹੂੰ ਹੂੰ
ਐ ਨਹੀਂ ਵੀ ਐਵੇਂ ਫੁਕਰੀ ਮਾਰ ਦੇਣੀ, ਇਹ ਕਰ ਦਿੰਨਾਂਗੇ, ਉਹ ਕਰ ਦਾਂਗੇ, ਅਸੀਂ ਐਂ ਜੀ, ਅਸੀਂ ਉਹ ਜੀ, ਉਹੋ ਜਿਹੀ ਕੋਈ ਗੱਲ ਨਹੀਂ।
ਹੂੰ
ਸਿੰਪਲ ਸਧਾਰਨ ਬੰਦੇ ਆ, ਮਹਾਰਾਜ ਤੋਂ ਡਰ ਕੇ ਚੱਲਦੇ ਹਾਂ, ਹਨਾ, ਦਿਨ ਰਾਤ ਸਿਮਰਨ ਕਰਨ ਵਾਲੇ ਬੰਦੇ ਆ ਅਸੀਂ, ਹਨਾ, ਗਾਣੇ ਗੂਣੇ ਕਰ ਲਈਦੇ ਆ, ਪਰ ਜੇ ਕੋਈ ਸਾਡੇ ਨਾਲ ਪੁੱਠਾ ਸਿੱਧਾ ਪੰਗਾ ਲੈਂਦਾ ਵਾ, ਜਿਹੜਾ ਬਿਨਾਂ ਗੱਲੋਂ ਅੜਦਾ ਵਾ, ਤੰਗ ਕਰਦਾ ਵਾ, ਉਹਦੇ ਅਗਾੜੀ ਫੇਰ ਛਿੱਤਰ ਪੂਰਾ ਰੱਖੀਦਾ ਕੱਢ ਕੇ।
ਹੂੰ। ਹੂੰ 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 ਹਾਂ, ਕਰ ਅ, ਮਤਲਬ ਵੈਸੇ ਕਰਵਾਈ ਆ ਭਾਊ ਭਾਊ ਨਹੀਂ, ਜਿਹੜਾ ਤੁਸੀਂ ਐਂ ਵੀ ਹੁਣ ਗਾਣੇ 'ਚ, ਹੁਣੇ ਵਾਲੇ ਗਾਣੇ 'ਚ ਕਿਹਾ ਵੀ ਜਿਹੜਾ ਅੜੂ ਅਗਾੜੀ ਅੜੂਗਾ ਫਿਰ ਉਹ ਨਰਕਾਂ ਨੂੰ ਜਾਊ, ਹਨਾ?
ਹਾਂ ਹਾਂ, ਹੁੰਦੀ ਆ ਤੇਰੇ ਨੂੰ ਪਾਉ ਪਾਉ ਨੀ, ਜਿਹੜਾ ਅਗਾੜੀ ਬੋਲੂ ਨਰਕਾਂ ਨੂੰ ਜਾਊ ਨੀ।
ਤੇ ਹੂੰ
<laughs>
ਹੂੰ ਹੂੰ।